ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਹਾਂ। ਦੇਖੋ, ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਮੋਟੀਵੇਸ਼ਨ ਮਿਲਦਾ ਹੈ। ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸਬਜ਼ੀ। ਮੌਸਮ ਖਰਾਬ ਹੈ, ਕਿਣਮਿਣ ਕਿਣਮਿਣ ਹੋ ਰਹੀ ਹੈ ਤੇ ਵਿੱਚ ਵਿੱਚ ਤੁਹਾਨੂੰ ਵਲੌਗਸ ਦਾ ਗੈਪ ਵੀ ਦੇਖਣ ਨੂੰ ਮਿਲ ਰਿਹਾ ਹੋਊਗਾ, ਕਿਉਂਕਿ ਨਾ ਆਹ ਹੜ੍ਹਾਂ ਦੀਆਂ ਨਿਊਜ਼ ਜੇ ਸੁਣ ਕੇ ਬਸ ਬਣਾਉਣ ਨੂੰ, ਵਲੌਗ ਬਣਾਉਣ ਨੂੰ ਜੀ ਨਹੀਂ ਕਰਦੇ। ਇਸ ਕਰਕੇ ਜਿਹੜਾ ਤੁਹਾਨੂੰ ਵਿੱਚ ਵਿਚਾਲੇ ਨਾਗੇ ਵੀ ਮਿਲਦੇ ਹੋਣਗੇ, ਕਦੇ ਕਦੇ ਇੱਕ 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 ਅੱਧਾ ਦਿਨ ਦੇ ਵਿੱਚ ਨਾਗੇ ਪੈ ਜਾਂਦਾ। ਚਲੋ ਜੀ, ਇੱਧਰ ਆਪਣਾ ਨਾਲ ਨਾਲ ਗੱਲਾਂ ਬਾਤਾਂ ਦੇ ਨਾਲ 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 ਆਪਾਂ ਇੱਧਰ ਜਿਹੜਾ ਆਪਣਾ ਧਰ ਲੈਂਦੇ ਹਾਂ ਸਬਜ਼ੀ। ਤੇ ਮੌਸਮ ਜਿਹੜਾ ਹੈਗਾ ਖਰਾਬ ਹੀ ਦੱਸ ਰਹੇ ਹਜੇ ਵੀ। ਤੇ ਹਲਦੀ ਪਾ ਕੇ ਲਿਆਵਾਂ, ਹਲਦੀ ਹੈ ਨਹੀਂ। ਲਓ ਜੀ, ਮੀਂਹ ਮੈਨੂੰ ਲੱਗਦਾ ਤੇਜ਼ ਹੀ ਹੋ ਗਿਆ। ਮੈਂ ਲੈ ਕੇ ਆਈ ਹਾਂ ਹਲਦੀ। ਤੇ ਇੱਧਰ ਆਪਾਂ ਸਬਜ਼ੀ ਧਰਦੇ ਹਾਂ ਅੱਜ ਆਲੂ ਸ਼ਿਮਲਾ ਮਿਰਚ ਦੀ। ਵੈਸੇ ਤਾਂ ਸ਼ਾਮ ਨੂੰ ਖਾਣੀ ਨਹੀਂ ਚਾਹੀਦੀ ਸਬਜ਼ੀ ਸੁੱਕੀ, ਫਿਰ ਐਵੇਂ ਨਾ ਦੋ ਦਿਨ ਹੋ ਗਏ ਸੀ ਲਿਆਂਦੀ ਨੂੰ, ਫਿਰ ਮੈਂ ਕਿਹਾ ਚਲ ਅੱਜ ਬਣਾ ਹੀ ਲਈਏ। ਇੱਕ ਮਿੰਟ ਜੀ। ਚਲੋ ਜੀ, ਆਪਾਂ ਬਸ ਸਬਜ਼ੀ ਨੂੰ ਤੜਕਾ ਲਾ ਦਈਏ ਤੇ ਕੋਸ਼ਿਸ਼ ਕਰਾਂਗੇ ਰੈਗੂਲਰ, ਪਹਿਲਾਂ ਦੀ ਤਰ੍ਹਾਂ ਰੈਗੂਲਰ ਜਿਹੜੇ ਵਲੌਗ ਸਟਾਰਟ ਕਰੀਏ ਆਪਾਂ, ਠੀਕ ਹੈ ਜੀ। ਪਿਆਜ਼ ਤੇ ਲਸਣ ਮੈਂ ਇਕੱਠੀ ਪਾਤੇ ਆ, ਭੁੰਨੀ ਜਾਣਗੇ, ਤੜਕਾ ਲਗਾ ਦਈਏ ਦਵਾ ਦਾ। ਤੇ ਜਪਜੀਤ ਸਿੰਘ ਬਰਾੜ ਉਹ ਫਿਰਦਾ ਸ਼ਰਾਰਤਾਂ ਕਰਦੇ, ਮੈਂ ਮੰਮੀ ਧਾਰਾਂ ਕੱਢੀ ਜਾਂਦੇ। ਚਲੋ ਜੀ, ਆਪਾਂ ਨੂੰ ਵਲੌਗ ਦੀ ਸਟਾਰਟਿੰਗ ਤਾਂ ਕਰ ਦਈਏ। ਤੇ ਕੱਲ ਮੈਂ ਵਲੌਗ ਪਾਇਆ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੜ੍ਹਾਂ ਦਾ ਕਰਕੇ। ਕੱਲ ਜੇ ਜਿਹੜੀ ਨਿਊਜ਼ ਮੈਂ ਸੁਣਦੀ ਹਾਂ, ਮੈਂ ਕੋਸ਼ਿਸ਼ ਕਰਦੀ ਤੁਹਾਡੇ ਨਾਲ ਸ਼ੇਅਰ ਕਰਦਾ। ਕੱਲ ਮੈਂ ਵਲੌਗ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਸੋਨੇ ਵਾਲੀ, ਹਨਾ, ਪਠਾਨਕੋਟ ਦੀ। ਸੋ ਵਲੌਗਸ ਦੇ ਵਿੱਚ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੁੰਦੀ ਹਾਂ ਵਲੌਗ ਦੇ ਵਿੱਚ ਜਿਹੜੀ ਮੈਨੂੰ ਲੱਗੀ, ਹਨਾ। ਚਲੋ ਜੀ, ਆਪਣਾ ਨਾ ਤੇਲ ਨਾ ਆਪਣਾ ਕੜਿਆ ਹੋਇਆ ਸੀਗਾ ਕੱਲ੍ਹ ਵਾਲੇ ਪਕੌੜਿਆਂ ਦਾ, ਉਹੀ ਦੋ ਦਿਨ ਪੈ ਜਾਊਗਾ ਤੇ ਵੇਸਟ ਨਹੀਂ ਨਾ ਕਰਨਾ। ਇੱਧਰੋਂ ਆਪਾਂ ਹਜੇ ਨਹੀਂ ਖੋਲਿਆ ਗਾ। ਕਿਰਲੀਆਂ ਬਹੁਤ, ਇੱਕ ਕਿਰਲੀਆਂ ਇੱਕ ਕਿਰਲੀਆਂ ਵਧੀਆਂ ਪਈਆਂ ਤੇ ਇੱਕ ਡੱਡੂ ਬੜੇ ਹੋਏ ਪਏ ਆ ਮੀਂਹ ਦੇ ਕਰਕੇ ਨਾ। ਡੱਡੂ ਇੰਨੇ ਨਿੱਕੇ ਨਿੱਕੇ ਡੱਡੂ ਬੱਚੇ, ਐਂ ਡਰ ਵੀ ਲੱਗਦਾ ਰਹਿੰਦਾ ਪੈਰਾਂ ਦੇ ਥੱਲੇ ਆ ਜਾਣ। ਹੁਣ ਕਿੰਨਾ ਕੁ ਬਚਾਈ ਜੇ, ਕਈ ਵਾਰ ਤਾਂ ਮੈਂ ਬਚਾਉਂਦੀ ਬਚਾਉਂਦੀ ਆਪ ਡਿੱਗ ਜਾਂਦੀ ਇਹਨਾਂ ਨੂੰ। ਮੇਰੇ ਨਾਲ ਦੋ ਵਾਰੀ ਹੋ ਗਿਆ, ਕੱਲ੍ਹ ਵੀ ਮੈਂ ਇਹਨੂੰ ਬਚਾਉਂਦੀ ਬਚਾਉਂਦੀ ਆਪ ਡਿੱਗ ਚੱਲੀ ਸੀ, ਉਹਨੂੰ ਤਾਂ ਬਚਾਤਾ ਪਰ ਮੈਂ ਆਪ ਡਿੱਗ ਚੱਲੀ ਸੀ। ਪਤਾ ਨਹੀਂ ਕਿੱਥੋਂ ਨਿੱਕੇ ਨਿੱਕੇ ਡੱਡੂ ਜਿਹੇ ਆਉਂਦੇ, ਮੀਂਹ ਤੋਂ ਬਾਅਦ ਆਉਂਦੇ, ਧਮੱਕੜ ਹੋ ਗਏ, ਡੱਡੂ ਹੋ ਗਏ, ਜਿਹੜੇ ਇਸ ਤਰ੍ਹਾਂ ਦੀਆਂ ਚੀਜ਼ਾਂ। ਲਸਣ ਤੇ ਪਿਆਜ਼ ਮੈਂ ਪਾਤੇ ਆ, ਭੁੰਨਦੇ ਆ। ਤੇ ਅੱਜ ਆਪਾਂ ਬਣਾਉਣੇ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਮੌਸਮ ਖਰਾਬ ਹੀ ਦੱਸ ਰਿਹਾ ਵੀ ਹੋ ਸਕਦਾ ਬੱਚਿਆਂ ਦੀ ਜਿਹੜੀ ਛੁੱਟੀਆਂ ਸ਼ਾਇਦ ਵਧਾ ਦੇਣ, ਬਾਕੀ ਪਤਾ ਨਹੀਂ, ਬਾਕੀ ਦੇਖੋ ਸ਼ਾਇਦ ਮੈਨੂੰ ਲੱਗਦਾ ਸ਼ਾਇਦ ਜੇ ਮੌਸਮ ਇਦਾਂ ਹੀ ਰਿਹਾ ਨਾ ਤੇ ਛੁੱਟੀਆਂ ਜਿਹੜੀਆਂ ਵਧਾ ਦੇਣਗੇ। ਲਓ ਜੀ, ਆਪਾਂ ਲਸਣ ਤੇ ਪਿਆਜ਼ ਇਹ ਚ ਪਾਤਾ ਆ ਤੇ ਥੋੜ੍ਹਾ ਜਿਹਾ ਭੁੰਨ ਲਈਏ ਆਪਾਂ। ਲਸਣ ਵੀ ਵਿੱਚੇ ਪਾਤਾ ਸੀ। ਲਸਣ ਤਾਂ ਮੈਂ ਸਟਾਰਟ ਕਰਤਾ, ਮਤਲਬ ਦਸ ਪੰਦਰਾਂ ਦਿਨ ਹੋ ਗਏ ਸਟਾਰਟ ਕਰੇ ਨੂੰ, ਲਸਣ ਮੈਂ ਕਰਤਾ ਸਟਾਰਟ। ਲਓ ਜੀ, ਕਾਫੀ ਹੱਦ ਤੱਕ ਜਿਹੜਾ ਆਪਣਾ ਭੁੱਜ ਗਿਆ ਹੈਗਾ। ਹੁਣ ਆਪਣਾ ਪਿਆਜ਼, ਉਹ ਪਿਆਜ਼ ਕਹੀ ਜਾਂਦੀ ਸੌਰੀ, ਆਪਾਂ ਜਿਹੜੇ ਆਲੂ ਆ ਨਾ, ਆਲੂ ਪਾ ਦਾਂਗੇ ਇਹਦੇ ਵਿੱਚ। ਠੀਕ ਹੈ ਜੀ, ਆਲੂ ਪਾ ਦਾਂਗੇ ਕਿਉਂਕਿ ਆਲੂਆਂ ਨੂੰ ਟਾਈਮ ਲੱਗਣਾ, ਸ਼ਿਮਲਾ ਮਿਰਚ ਤਾਂ ਛੇਤੀ ਹੋ ਜਾਂਦੀ ਹੈ, ਛੇਤੀ ਬਣ ਜਾਂਦੀ ਹੈ। ਇਸ ਕਰਕੇ ਆਪਾਂ ਇਹਦੇ ਵਿੱਚ ਨਾ ਨਮਕ ਵੀ ਪਾਵਾਂਗੇ ਤਾਂ ਜੋ ਜਿਹੜੀ ਆਲੂ ਛੇਤੀ ਗਲ ਜਾਣ। ਲਓ ਜੀ, ਆਪਾਂ ਇਹ 'ਚੋਂ ਨਮਕ ਪਾ ਦਈਏ, ਨਮਕ ਪਾ ਦਈਏ, ਥੋੜ੍ਹਾ ਜਿਹਾ ਹੋਰ ਪਾਵਾਂਗੇ। ਲਓ ਜੀ, ਨਮਕ ਆਪਾਂ ਪਾਤਾ, ਜਿੰਨਾ ਨਮਕ ਚਾਹੀਦਾ ਹੁੰਦਾ ਸਾਰਾ ਇਸ ਟਾਈਮ ਪਾ ਦਿੰਦੀ ਮੈਂ ਇੱਕ ਵਾਰੀ। ਲਓ ਜੀ, ਪੰਜ ਤੋਂ ਦਸ ਮਿੰਟ ਇਹਨੂੰ ਆਲੂਆਂ ਨੂੰ ਸੇਕ ਦੇ ਕੇ ਫੇਰ ਸ਼ਿਮਲਾ ਮਿਰਚ ਪਾਉਂਦੀ ਹੁੰਦੀ ਮੈਂ। ਲਓ ਜੀ, ਪੰਜ ਸੱਤ ਮਿੰਟ ਆਪਾਂ ਇਹਨਾਂ ਰਿੱਝਣ ਦਿੰਦੇ ਹਾਂ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਦੂਜਾ। ਤੇ ਮੈਂ ਨਾ ਫਿਲ ਕਰ ਹੀ ਦੇਵਾਂ, ਫਿਲ ਕਰਨ ਵਾਲੀ ਆ ਮੇਥੀ, ਫਿਲ ਕਰਨ ਵਾਲੀ ਆ, ਬਾਕੀ ਤਾਂ ਸਮਾਨ ਓਵਰਆਲ ਹਜੇ ਹੈਗਾ ਦੋ ਕੁ ਦਿਨਾਂ ਦਾ।
ਮੇਥੀ ਲਿਆ ਕੇ ਪਾਵਾਂ ਕਿ ਲਾ ਹੀ ਦਾ, ਦੋ ਤਿੰਨ ਦਿਨ, ਦੋ ਕੁ ਦਿਨ ਲੱਗੂਗੀ ਮੇਥੀ ਅਜੇ, ਫਿਰ ਪਾਵਾਂਗੇ ਨਾ। ਮੌਸਮ ਚੈੱਕ ਕਰੋ ਤੁਸੀਂ, ਕਣੀਆਂ ਪੈ ਰਹੀਆਂ ਨੇ। ਉਧਰ ਬੱਚਾ ਛੋਟਾ ਬਣ ਕੇ ਬੈਠਾ ਜਬ ਜਦੋਂ, ਤੇ ਇੱਧਰ ਵੇਖੋ ਮੀਂਹ। ਇੱਥੇ ਤਾਂ ਨਹੀਂ, ਇੱਥੇ ਜੇ ਹੋਊਗਾ ਹੈਗਾ। ਵੇਖੋ ਪਈ ਜਾਂਦੇ ਮੇਰੇ ਹੱਥ ਤੇ ਕਣੀਆਂ, ਛੋਟੀਆਂ ਛੋਟੀਆਂ ਕਣੀਆਂ। ਆ ਵੇਖੋ ਨੀਚੇ ਪਤਾ ਲੱਗਦਾ ਨਾ ਵੀ ਬਰੀਕ ਕਣੀ ਦਾ ਮੀਂਹ ਆ। ਪੰਜ ਸੱਤ ਮਿੰਟ ਮੈਂ ਨਾ ਆਲੂ ਇਸੇ ਤਰ੍ਹਾਂ ਰਿੱਝਣ ਕੇ ਦੇ ਦੇਣ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਕਰਦੇ ਹੁੰਦੇ ਆ। ਮੈਂ ਨਾਲ ਦੀ ਨਾਲ ਕਦੇ ਕਦੇ ਇਕੱਠੀ ਵੀ ਬਣਾ ਲੈਂਦੀ ਹਾਂ, ਅਲੱਗ-ਅਲੱਗ ਤਰੀਕੇ ਨਾਲ, ਕਈ ਤਰੀਕਿਆਂ ਨਾਲ ਬਣਾ ਲਈ। ਮੈਂ ਕੀ ਕਰਦੀ ਹਾਂ, ਇਕੱਠੀ ਪਾ ਦਿੰਦੀ ਹਾਂ ਸ਼ਿਮਲਾ ਮਿਰਚ ਤੇ ਆਲੂ ਇਕੱਠੇ ਵੀ ਪਾ ਕੇ ਸਵਾਦ ਬਣ ਜਾਂਦੀ। ਜਿਵੇਂ ਮਰਜ਼ੀ ਬਣਾ ਲਓ ਸਬਜ਼ੀ, ਹਨਾ? ਸਬਜ਼ੀ ਨੇ ਉੱਦਾਂ ਹੀ ਬਣਨਾ, ਉੱਦਾਂ ਹੀ ਤਰੀਕੇ ਜਿੰਨੇ ਮਰਜ਼ੀ ਵਰਤ ਲਓ, ਬਣਨਾ ਸਬਜ਼ੀ ਨੇ। ਬਾਕੀ ਮਸਾਲੇ ਆਪਾਂ ਨਾਰਮਲ ਜਿਹੜੇ ਆਮ ਯੂਜ਼ ਕਰਦੇ ਉਹੀ ਪਾਉਂਦੇ ਹਾਂ। ਤੇ ਆਪਾਂ ਨੂੰ ਬਸ ਥੋੜ੍ਹੀ ਜਿਹੀ ਸਟੀਮ ਇਹਨੂੰ ਦਵਾ ਦਈਏ। ਮੈਂ ਨਾ ਤੇਲ ਵੀ ਰੱਖਣਾ ਅੰਦਰ। ਇੱਧਰ ਨਾ ਆਪਾਂ ਦਲੀਆ ਬਣਾਉਂਦੇ ਹੁੰਦੇ ਦੁਪਹਿਰੇ, ਤੇ ਮੈਂ ਨਹੀਂ ਖਾਧਾ ਸੀਗਾ, ਮੈਂ ਦੁੱਧ ਪਾ ਕੇ ਖਾਂਦੀ ਹੁੰਦੀ ਹਾਂ। ਪਾਣੀ 'ਚ ਬਣਾਇਆ ਸੀ ਆਪਾਂ, ਥੋੜ੍ਹਾ ਜਿਹਾ ਮੈਂ ਕੱਢਤਾ, ਇੰਨਾ ਮੈਂ ਨਹੀਂ ਖਾਣਾ। ਮੈਂ ਪਾਉਂਗੀ ਇਹਦੇ ਵਿੱਚ ਦੁੱਧ। ਦੁੱਧ ਪਾ ਕੇ ਬਹੁਤ ਟੇਸਟੀ ਬਣ ਜੂਗਾ। ਇਹਨੂੰ ਸੇਕ ਲਵਾ ਕੇ ਨਾ ਸਾਰਾ ਮੈਸ਼, ਐਂ ਲੱਗਦਾ ਜਿਵੇਂ ਮੀਂਹ ਤੇਜ਼ ਹੋਵੇ। ਲਓ ਜੀ, ਦੁੱਧ ਪਾ ਕੇ ਮੈਨੂੰ ਬਹੁਤ ਟੇਸਟੀ ਲੱਗਦਾ ਆ, ਮੈਂ ਦੁੱਧ ਪਾ ਲੈਂਦੀ ਹੁੰਦੀ ਹਾਂ। ਮੈਂ ਠੰਡਾ ਨਹੀਂ ਖਾਂਦੀ, ਮੈਂ ਤੱਤਾ ਹੀ ਖਾਂਦੀ ਹੁੰਦੀ। ਲਓ ਜੀ, ਇਹਨੂੰ ਥੋੜ੍ਹਾ ਗਰਮ ਕਰ ਲਈ, ਓਨਾ ਚਿਰ ਸਬਜ਼ੀ ਵੀ ਹੋ ਜੂ ਨਾਲੇ। ਲਓ ਜੀ, ਦਲੀਆ ਮੈਂ ਠੰਡਾ ਪਾ ਲਿਆ ਆਪਦਾ। ਇੱਧਰ ਆਲੂ ਆਪਣੇ ਹੋ ਗਿਆ, ਵਿੱਚ ਆਪਾਂ ਪਾਵਾਂਗੇ ਸ਼ਿਮਲਾ ਮਿਰਚ। ਇਹਨੂੰ ਕਰਾਂਗੇ ਮਿਕਸ ਆਲੂਆਂ ਦੇ ਨਾਲ। ਹੁਣ ਇਹਨੂੰ ਆਪਾਂ ਸਟੀਮ ਦੇਵਾਂਗੇ, ਫਿਰ ਆਪਾਂ ਜਿਹੜੇ ਮਸਾਲੇ ਰਹਿੰਦੇ ਉਹ ਪਾਵਾਂਗੇ। ਨਮਕ ਤਾਂ ਪਾਇਆ ਹੀ ਹੋਇਆ ਆਪਾਂ, ਬਾਕੀ ਬਾਅਦ ਚੋਂ ਪਾਉਂਦੇ ਆਪਾਂ। ਓਨਾ ਚਿਰ ਆਪਾਂ ਦਲੀਆ ਖਾ ਲਈਏ। ਲਓ ਜੀ, ਆਪਣੀ ਜਿਹੜੀ ਸਬਜ਼ੀ 'ਚ ਜਿਹੜੇ ਮਸਾਲੇ ਰਹਿੰਦੇ ਉਹ ਪਾਈਏ ਹੁਣ ਆਪਾਂ, ਤੇ ਸਬਜ਼ੀ ਬਿਲਕੁਲ ਰੈਡੀ ਸਮਝ ਲਓ ਫਿਰ। ਲਓ ਜੀ, ਆਪਾਂ ਪਾਈਏ ਲਾਲ ਮਿਰਚ, ਸਾਰੀ ਆਪਾਂ ਪਾਤੀ ਹੈ। ਹੁਣ ਇਹਨੂੰ ਆਪਾਂ ਨਾ ਪੰਜ ਤੋਂ ਸੱਤ ਮਿੰਟ ਇਸ ਤਰ੍ਹਾਂ ਸੇਕ ਦਵਾਂਗੇ ਮਸਾਲਿਆਂ ਦੇ ਨਾਲ, ਬਸ ਫਿਰ ਰੈਡੀ ਆਪਣੀ ਸਬਜ਼ੀ।
ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਤੁਹਾਨੂੰ ਪਤਾ ਮੌਸਮ ਅੱਜ ਕੱਲ੍ਹ ਥੋੜ੍ਹਾ ਜਿਹਾ ਖਰਾਬ ਹੀ ਚੱਲ ਰਿਹਾ ਹੈਗਾ ਰੇਨ ਕਰਕੇ, ਤੇ ਸ਼ਾਮ ਨੂੰ ਧਮੱਕੜ ਵਗੈਰਾ ਆ ਜਾਂਦੇ ਹਨ ਤੇ ਆਪਾਂ ਦਵਾ ਦਵ ਜਿਹੜੀ ਰੋਟੀ ਬਣਾ ਲਈਏ। ਤੇ ਰੋਟੀ ਬਣਾਉਣ 'ਚ ਵੀ ਮੈਂ ਇੱਥੇ ਸਕੀਮ ਲਾਈ। ਇੱਥੇ ਮੈਂ ਦੋ ਤਵੇ ਰੱਖ ਲਏ ਸੀ ਗੈਸ ਤੇ। ਜਿੱਥੇ ਮੈਨੂੰ ਰੋਟੀ ਬਣਾਉਣ ਲੱਗੇ ਵੀਹ ਮਿੰਟ ਲੱਗਦੇ, ਉੱਥੇ ਮੈਨੂੰ ਦਸ ਮਿੰਟ ਹੀ ਲੱਗੇ ਸੀਗੇ। ਬਹੁਤ ਫਰਕ ਪੈ ਗਿਆ ਇਹਦੇ ਨਾਲ ਮੈਨੂੰ। ਜਿਹੜੇ ਰੋਟੀ ਵੇਲ ਕੇ ਮੈਂ ਉਹਦੇ 'ਤੇ ਪਾ ਦੇਣੀ ਸੀ, ਨਾਲੇ ਉੱਤੇ ਪਾ ਦੇਣੀ ਸੀ। ਬੜਾ ਈਜ਼ਲੀ ਛੇਤੀ ਰੋਟੀ ਬਣ ਕੇ ਤਿਆਰ ਹੋ ਜਾਂਦੀ। ਸ਼ਾਮ ਨੂੰ ਧਮੱਕੜ ਬਹੁਤ ਆਉਂਦੇ ਨੇ। ਤੇ ਚਲੋ ਜੀ, ਬਾਕੀ ਸਾਰੇ ਜਣੇ ਅਰਦਾਸ ਕਰਿਓ ਕਿ ਜਿਹੜੇ ਪੰਜਾਬ ਦੇ ਵਿੱਚ ਇਸ ਟਾਈਮ ਹਾਲਾਤ ਬਣੇ ਪਏ ਨੇ ਹੜ੍ਹਾਂ ਦੇ ਕਰਕੇ, ਜਲਦੀ ਜਲਦੀ ਉਹ ਠੀਕ ਹੋਣ। ਤੇ
ਚੱਕਦੀ ਖਲਾਰਾ।
ਲਓ ਜੀ, ਆਪਣੀ ਜਿਹੜੀ ਰੋਟੀ ਬਣ ਕੇ ਤਿਆਰ ਹੋ ਗਈ। ਆਪਾਂ ਗੈਸ ਵਗੈਰਾ ਦੀ ਵੀ ਸਫਾਈ ਕਰ ਲਈ ਆ। ਤੇ ਵਲੌਗ ਥੋੜ੍ਹਾ ਜਿਹਾ ਛੋਟਾ ਹੈ, ਸੋ ਐਕਸੈਪਟ ਕਰਿਓ ਹਨਾ, ਕਿਉਂਕਿ ਵਲੌਗ ਤੁਹਾਨੂੰ ਆਲਰੇਡੀ ਮੈਂ ਕੱਲ੍ਹ ਵੀ ਦੱਸ ਚੁੱਕੀ ਹਾਂ ਕਿ ਵਲੌਗ ਬਣਾਉਣ ਨੂੰ ਜੀ ਬਿਲਕੁਲ ਵੀ ਨਹੀਂ ਕਰ ਰਿਹਾ, ਫਿਰ ਵੀ ਮੈਂ ਟਰਾਈ ਕਰ ਰਹੀ ਹਾਂ। ਚਲੋ ਜਿੰਨਾ ਵੀ ਬਣ ਰਿਹਾ ਤੇ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਰਹੀ ਹਾਂ। ਚਲੋ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।